ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾ ਰਹੇ ਜੀ ਛੇਵੀਂ ਸਾਈਕਲ ਯਾਤਰਾ, ਛੇਵੀਂ ਸਾਈਕਲ ਯਾਤਰਾ। ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਛੇਵੀਂ ਸਾਈਕਲ ਯਾਤਰਾ। ਆਪਾਂ ਪਹੁੰਚੇ ਜੀ ਖੰਡਵੇ ਦੇ ਲਾਗੇ। ਅੱਗੇ ਆਉਣਾ ਬੁਰਹਾਨਪੁਰ। ਬੁਰਹਾਨਪੁਰ ਇੱਥੋਂ 50 ਕਿਲੋਮੀਟਰ ਹੈ ਜੀ, 50, 55, 60 ਕਿਲੋਮੀਟਰ ਹੈ। ਇਹ ਵੀਡੀਓ ਬਣਾ ਰਹੇ ਹਾਂ, ਆਪ ਜੀ ਨੂੰ ਦਿਖਾ ਰਹੇ ਹਾਂ। ਦੇਖੋ, ਇਹ ਜਵਾਰ ਦਾ ਸੀਜ਼ਨ, ਇਹ ਜਵਾਰ ਸਾਹਮਣੇ ਮੱਕੀ ਲੱਗੀ ਹੋਈ ਹੈ, ਹੋਰ ਅੱਗੇ ਵੀ ਲੱਗੀ ਹੋਈ ਹੈ। ਇਹ ਸਾਹਮਣੇ ਦੇਖੋ, ਸਾਰੀ ਮੱਕੀ ਲੱਗੀ ਹੈ। ਆਪ ਦੇਖੋ ਜੀ, ਇਹ ਜ਼ਮੀਨ ਇੱਦਾਂ ਦੀ ਹੈ ਕਿ ਇੱਥੇ 12 ਮਹੀਨੇ ਮੱਕੀ ਹੋ ਸਕਦੀ ਹੈ, ਮੱਕੀ ਵੀ ਹੁੰਦੀ ਹੈ ਇੱਥੇ, 12 ਮਹੀਨੇ ਮੱਕੀ ਵੀ ਹੁੰਦੀ ਹੈ। ਆਪ ਦੇਖ ਸਕਦੇ ਹੋ, ਇਹ ਸਾਹਮਣੇ ਮੱਕੀ ਦੀ ਫਸਲ ਲੱਗੀ ਹੈ, ਜਵਾਰ ਦੀ ਫਸਲ। ਛੱਲੀਆਂ ਲੋਕੀ ਮਲ ਕੇ ਭੁੰਨ ਭੁੰਨ ਖਾਂਦੇ ਹਨ। ਛੱਲੀਆਂ ਕਈ ਜਵਾਰਾਂ ਪੱਕ ਵੀ ਗਈਆਂ ਹਨ, ਵੱਢਣ ਵੀ ਡਏ ਹਨ, ਕੁਛ ਪੱਕਣ ਡਈਆਂ ਹਨ। ਇਹ ਹਰੀ ਫਸਲ ਹੈ ਹਲੇ। ਇਹ ਮੱਕੀ ਦੇਖੋ, ਆਪ ਦੇਖ ਸਕਦੇ ਹੋ, ਇਹ ਮੱਕੀ ਦੀ ਫਸਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।